ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਚਮਕੌਰ ਕੋਲੇ ਪਹੁੰਚਿਆ ਪਿੰਡ ਧੌਲੇ ਜੀ। ਦੋ ਤੁਹਾਨੂੰ ਅੱਜ ਜਰਸੀ ਵੱਛੀਆਂ ਦਿਖਾ ਦਿਆਂਗੇ। ਪਹਿਲੇ ਨੰਬਰ ਵਾਲੀ ਮੂੰਹੋਂ ਖੀਰੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਤੇ ਦੂਜੇ ਨੰਬਰ ਵਾਲੀ ਕਿਵੇਂ ਉਹ ਵੀ ਬਾਈ ਜੀ ਤੋਂ ਪੁੱਛਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਕਿਵੇਂ ਚਮਕੌਰ?
ਬਹੁਤ ਵਧੀਆ, ਪ੍ਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ ਵੀਰੇ।
ਕਿਵੇਂ ਲੋਕੇ ਰਹਿਣ ਲੱਗ ਗਿਆ ਹੁਣ?
ਲੋਕੇ ਦਾ ਥੋੜਾ ਮੀਂਹ ਦਾ ਤੈਨੂੰ ਪਤਾ ਸਮੱਸਿਆ ਸੀ, ਪਸ਼ੂ ਤਾਂ ਆਪਣੇ ਸੁੱਖ ਨਾਲ 10 12 ਖੜੀਆਂ ਨੇ ਗਾਈਆਂ, ਆਪਾਂ ਦੋ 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 ਕੇ ਹੁਣ ਰੋਜ਼ ਪਾਇਆ ਕਰਾਂਗੇ।
ਆਹ ਦੇਖੋ ਜੀ, ਛੱਤਾਂ ਐ ਚੋਈ ਜਾਂਦੀਆਂ, ਚੋਈ ਜਾਂਦੀਆਂ, ਬੁਰਾ ਹਾਲ ਆ।
ਤੇ ਥੋੜਾ ਜਿਹਾ ਸੱਤਾਂ ਸਿਉਂ ਚੋਂ ਹੀ ਜਾਂਦੀਆਂ ਨੇ ਬਾਈ ਯਾਰ, ਫਿਰ ਦਿੱਕਤ ਹਾਂ ਬੋਲਾ ਬਿੰਦੇ ਬਿੰਦੇ ਪਾਣੀ ਜਿਵੇਂ ਤੋਂ ਪੈਸੇ ਮਾਲ ਮੂਲ ਤੇ ਕੋਈ ਦਿੱਕਤ ਨਹੀਂ ਆਪਣੇ ਕੋਲੇ ਪਰਮਾਤਮਾ ਦੀ।
ਹੋਰ ਆਪਾਂ ਵੀ ਬੇਨਤੀ ਕਰਦੇ ਆਂ ਪਰਮਾਤਮਾ ਮੂਹਰੇ ਵੀ ਥੋੜਾ ਜਿਹਾ ਬਖਸ਼।
ਹਾਂ, ਪਰਮਾਤਮਾ ਨੂੰ ਆਪਦਾ ਆਪ ਕਹਿੰਦਾ ਆਪਣਾ ਫੇਰ ਹੀ ਕੰਮ ਚਲੋ, ਜਦੋਂ ਭਰਾ ਸੌਖੇ ਹੋਣਗੇ ਮੂਹਰੇ, ਜਦੋਂ ਭਰਾ ਹੀ ਔਖੇ ਨੇ ਆਪਾਂ ਤੋਂ ਕਿੱਥੋਂ ਲੈ ਲੈਣਗੇ ਮਾਲ ਹਨਾ।
ਤੇ ਜੇ ਆਪਾਂ ਤਾਂ ਹੈ ਚਮਕੌਰ ਫੇਰ ਵੀ ਸੌਖੇ ਆ, ਤੇ ਜਿਹੜੇ ਇੱਧਰ ਅੰਮ੍ਰਿਤਸਰ ਕੰਨੀ ਜਮਾ ਬਸ ਘਰੋਂ ਬੇਘਰ ਹੋ ਗਏ, ਮਾਲ ਡੰਗਰ ਸਾਰਾ ਪਾਕਿਸਤਾਨ ਚ ਪਹੁੰਚ ਗਿਆ ਨਾ।
ਬਾਹਰੇ ਸੌਖੇ ਆ, ਪਰਮਾਤਮਾ ਉਹਨਾਂ ਦੀ ਵੀ ਕਰੂ ਪਰ। ਹਾਂ ਹਾਂ, ਬਹੁਤ ਔਖੇ ਨੇ। ਚਲੋ ਪਰਮਾਤਮਾ ਸਾਰਿਆਂ ਦਾ ਪਰਮਾਤਮਾ ਆਪੇ ਹੀ ਕਰੂਗਾ ਸਤਿ ਹਾਂ ਹਾਂ, ਪਰਮਾਤਮਾ ਦੇ ਹੱਥ ਹੀ ਸਾਰਾ ਵੀਰੇ ਯਾਰ।
ਓਕੇ, ਸਾਰਾ ਕੁਝ ਭਲੀ ਕਰੂ ਪ੍ਰਮਾਤਮਾ ਨੇ ਕਰਨਾ, ਚੰਗਾ ਮਾੜਾ ਸਭ ਪ੍ਰਮਾਤਮਾ ਕਰਦਾ, ਬੰਦੇ ਦੇ ਹੱਥ ਦੇ ਵਿੱਚ ਕੁਝ ਨਹੀਂ ਹੈਗਾ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਵੀਰੇ।
ਤੇ ਵੀਰੇ ਅੱਜ ਫਿਰ ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਨੰਬਰ 9779475644, ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ। ਜਦੋਂ ਆਪਣੇ ਪਿੰਡ ਆਉਣਾ ਬਾ ਗੂਗਲ ਤੇ ਸਰਚ ਮਾਰ ਲਿਆ ਅੜੀਸਰ ਗੁਰਦੁਆਰਾ, ਬਾਬੇ ਦੀ ਬਹੁਤ ਜ਼ਿਆਦਾ ਕਿਰਪਾ ਗਈ ਸਾਰਿਆਂ ਦੇ।
ਤੇ ਤਪਾ ਤਹਿਸੀਲ ਆ।
ਹਾਂ ਹਾਂਜੀ, ਦੋ ਦਿਖਾਵਾਂਗੇ, ਦੋ ਮੁੱਲ ਵੀ ਆਪਣਾ ਬੜਾ ਜਾਇਜ਼ ਹੀ ਹੋਣਗੇ, ਮੁੱਲ ਬੜਾ ਨਹੀਂ ਕਰਦੇ ਆਪਾਂ।
ਤੇ ਅੱਜ ਚਮਕੌਰ ਫਿਰ ਦੋ ਦਿਖਾ ਰਹੇ ਬਾਈ,
ਇਹ ਖੀਰੀ ਬੱਸੀ ਆ ਮੂੰਹੋਂ ਵੀਰੇ, 22 ਮਹੀਨੇ ਦੇ ਆਪਣੇ ਕਿਹੜੇ ਸੀਮਨ ਦੀ ਬੱਸੀ ਆ ਉਹ ਵੀ ਆਪਾਂ ਨੂੰ ਸਟਰਾ ਦਿੱਤਾ ਬੰਦੇ ਨੇ। ਹਾਂ ਹਾਂ, ਤੇ ਆਹ ਦਿਖਾ ਆਇਓ ਵੀਰੇ
43 77 ਦੀ ਆ। ਆਹ ਦੇਖੋ ਜੀ, ਖੀਰੀ ਦਿਖਾ ਰਹੇ, ਪਰੇਸ਼ਾਨ ਨਾ ਬਾਹਲੀ ਕਰਿਓ।
ਲੈ
ਓਕੇ, ਜਮਾ ਰੀਹ ਨਾਲ ਖੀਰੀ ਹੈ ਜੀ। ਆਹ ਦੇਖ ਲੈ ਆਓ ਤੋਰਾ ਕਰਾਓ ਵੀਰੇ ਦਾ ਚੈੱਕ।
ਲੈ, ਤੋਰਾ ਮਾਂਗਰ ਵੀ ਬੱਸੀ ਆ ਤੇ ਆਪ ਵੀ ਬੱਸੀ ਆ, ਸੀਲ ਠੰਡੀ ਬਥੇਰੀ ਆ ਵੀਰੇ।
ਤੇ ਥਣ ਥੁਣ ਫਿਰ ਗੜਬਿਆਂ ਵਰਗੇ ਪਏ ਹਨਾ।
ਗੜਬਨ ਬਾਹਲੀ ਚੰਗੀ ਆ, ਜਮਾ ਟਿੱਪੋ ਟਿੱਪ ਵੀਰੇ ਦਾ ਸੁਬਾਹ ਸਾਫ਼ ਕਰੀ ਹੋਈ ਹੈ।
ਓਕੇ ਓਕੇ ਓਕੇ
ਹਾਂ, ਉਹ ਨਹੀਂ ਹੈਗਾ ਵੀ ਸਾਫ਼ ਨਹੀਂ ਕਰੀ ਨਾ। ਤੇ ਤੋਰੇ ਤੂਰੇ ਦੀ ਬੜੀ ਚੰਗੀ, ਜਮਾ ਜ਼ਬਰਦਸਤ ਆ, 5-10 ਸਾਲ ਝੋਲੇ ਬੱਸੀ ਨੂੰ ਨਾ ਬਾਈ ਯਾਰ।
ਓਕੇ ਜੀ। ਚਮਕੌਰ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਵੀਰੇ ਕੱਲ ਸ਼ਾਮ ਦੀ ਸੂਈ ਹੋਈ ਆ, ਬੰਦੇ ਦੀ ਪਟਵਾਰੀ ਤੋਂ ਲਈ ਆਪਾਂ, ਆਰੇ ਖੁੱਲੀ ਛੱਡੀ ਹੋਈ ਸੀ ਆਪਾਂ ਰੱਸਾ, ਹਾਂ ਆਪਾਂ ਰੱਸਾ ਆਪਾਂ ਹੀ ਆ ਕੇ ਪਾਇਆ ਵੀਰੇ।
ਅੱਛਾ, ਤੁਸੀਂ ਪਾਇਆ, ਠੀਕ ਆ। ਯਾਰ ਸਾਂਭਣ ਦੀ ਕਮਾਲ ਕਰਤੀ ਹੈ ਨਾ ਖੀਰੀ।
ਹਾਂ, ਬਾਹਲੀ ਜਮਾ ਬੁਲਬੁਲ ਦਾ ਬੱਚਾ ਹੀ ਆ
ਆਹ ਦੇਖੋ ਵੀਰੋ, ਥੋੜਾ ਜਿਹਾ ਧਲਿਆਰੇ ਦੀ ਔਲ ਕਰਦੀ ਹੈ ਨਾ।
ਬਿਲਕੁਲ। ਤਾਂ ਊਂ ਕੁਛ ਨਹੀਂ ਕਹਿਣੀ ਬਈ ਯਾਰ ਥੋੜਾ ਤੇਰਾ।
ਤੇ ਕਿੰਨਾ ਕੁ ਬੌਲਾ ਬਾਈ ਚਮਕੌਰ ਹੁਣ?
ਇਹ ਤੜਕੇ ਵੀਰੇ 5 ਕਿਲੋ ਦੁੱਧ ਖੜਾ, 5-6 ਕਿਲੋ ਦੁੱਧ 20 ਤੋਂ ਬਾਹਰ ਚੱਲੂਗੀ ਵੀਰੇ, ਬਾਕੀ ਦੁੱਧ ਦਾ ਸੇਬ ਵਾਲਾ ਹੁੰਦਾ ਭਰਾ ਮੇਰਾ।
ਲੈ ਚਲੋ। ਓਕੇ ਓਕੇ,
ਦੇਖੀ ਸਰੀਰ ਦੇਖ ਪੱਖੋਂ ਕਿਵੇਂ ਪਏ ਚਾਰੇ ਪਾਸੋਂ ਇੱਕ ਮਜਕੀ ਕੱਢਦੇ ਵਰਗੀ।
ਬਾਕੀ ਤਾਂ ਯਾਰ ਫਾੜੀ ਵਾਲਾ ਆਰਡਰ ਹੈ ਨਾ।
ਹਾਂ ਬਿਲਕੁਲ, ਦੇਖੀ ਬੁਲਬੁਲ ਦਾ ਬੱਚਾ ਹੀ ਆ, ਥੋੜਾ ਜਿਹਾ ਕਰਦੀ ਆ।
ਓਕੇ ਓਕੇ, ਲਿਆਓ ਜੀ। ਚੰਗੀ ਇਹਦਾ ਕਰਦੀ ਆ, ਧਲਿਆਰਾ ਪਾਇਆ ਨਹੀਂ ਆ।
ਹਾਂ ਹਾਂ, ਬਿਲਕੁਲ ਬਿਲਕੁਲ ਵੀਰੇ,
ਫੇਸ ਕਰੋ ਚੈੱਕ ਹਨਾ। ਆਹ ਦੇਖੋ ਜੀ, ਲੈ ਚਲੋ ਲੈ ਚਲੋ, ਕੋਈ ਮੈਂ ਕਹਿੰਦਾ ਚਾਪੜ ਵਰਗੀ।
ਪਲੀ ਪੂਲੀ ਬਾਹਲੀ ਪਈ ਚਾਰੇ ਪਾਸੋਂ। ਬਿਲਕੁਲ ਵੀਰੇ।
ਆਹ ਦੇਖੋ ਜੀ, ਤੇ ਆਰਡਰ ਨਾ ਹੁਣ ਵੀ ਆਪਾਂ ਦੁਪਹਿਰ ਦੇ ਟਾਈਮ ਵੀਡੀਓ ਬਣਾ ਰਹੇ ਆ ਤੇ ਜਮਾ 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 ਮੂੰਹੋਂ ਖੀਰੀ, ਕੱਦ ਕਾਠ ਚੰਗਾ ਯਾਰ,
ਹਾਂ, ਫਿਕਸ ਆਰਡਰ ਦੇ ਨਾਲ ਐ ਫਸੀ ਫਿਰਦੀ ਹੋਣੀ ਵੀਰੇ ਯਾਰ, ਜਿਵੇਂ ਬਾਜ਼ਾਰ ਛੱਡੀ ਹੁੰਦੀ ਬੱਸੀ। ਫੁੱਲ ਕੱਦ ਵਾਲੀ ਆ ਵੀਰੇ, ਛੋਟੀ ਨਾ ਮੰਨ ਕੇ ਵੀ ਜਰਸੀਆਂ ਵਾਲਾ।
ਫੁੱਲ ਕੱਦ ਵਾਲੀ, ਮੂੰਹੋਂ ਖੀਰੀ ਤੇ ਚੰਗੀ ਕੁਆਲਿਟੀ ਚ ਆ ਗਈ।
ਤੇ ਬੱਸੀ ਦਾ ਜਿਹੜੇ ਸੀਮਨ ਦੀ ਆਪਾਂ ਨੂੰ ਸਟਰਾ ਦਿੱਤਾ ਉਹ ਵੀ ਦਿਖਾ ਦੇਣੇ ਮਾੜਾ ਜਿਹਾ ਬਾਈ ਨਾ।
ਲਿਆਓ ਵਿੱਚ ਦਿਖਾ ਦਿੰਦੇ ਆ, ਕੋਈ ਚੱਕਰ ਨਹੀਂ।
ਆਹ ਕਿਹੜੇ ਸਟਰਾ ਦੀ ਆਪਾਂ ਸਟਰਾ ਕੇ ਪੜ ਲਏ ਭਰਾ ਮੇਰੇ, ਆਹ ਸਟਰਾ ਹਾਂ, ਸਟਰਾ ਦਿੱਤਾ ਉਹਨੇ ਬੰਦੇ ਨੇ।
ਕੋਈ ਗੱਲ ਨਹੀਂ, ਆਪਾਂ ਲਾ ਦਿੰਨੇ ਵਿੱਚ। ਬਾਕੀ ਦੀ ਗੱਲ ਜਿਹੜਾ ਕੋਈ ਭੈਣ ਭਰਾ ਉਹ ਸਾਂਭ ਕੇ ਰੱਖੀ ਚੰਗਾ।
ਹਾਂ ਬਿਲਕੁਲ ਬਿਲਕੁਲ।
ਉਹਨੂੰ ਦਿਖਾ ਦਿਆ ਲਓ ਜੀ।
ਸਟਰਾ ਜਿਹੜੇ ਸਟਰਾ ਦਿੱਤੇ ਉਹਨੇ ਮੈਨੂੰ ਦਿੱਤਾ ਭਰਾ ਮੇਰਾ।
ਓਕੇ, ਤੇ ਵੀਰੇ ਚਮਕੌਰ ਕਿੰਨੇ ਕੁ ਪੈਸੇ ਆ ਇਹਦੇ ਬਾਈ?
ਪੈਸੇ ਜੇ ਮੁੱਲ ਕਰੀਏ ਤਾਂ ਮੁੱਲ ਤਾਂ ਕਰਾ ਦਈਏ ਇਹ ਇੱਕ ਪੰਜ ਵੀ ਤਾਂ ਵੀ ਥੋੜਾ ਗਾ।
ਜਾਇਜ਼ ਆ।
80,000 ਦੀ ਬੱਸੀ ਦੇ ਦਾਂਗੇ ਵੀਰੇ ਆਪਾਂ।
ਬਾਕੀ ਦੀ ਗੱਲ ਕਹਾਉਂਦੀ ਆ ਵੀ ਮੈਸੀ ਦੀ ਹੈਗੀ ਆ ਹਨਾ।
ਹਾਂ, 80 ਦੀ ਬਾ ਹੋਰ ਵੀ ਦੇ ਦਾਂਗੇ, ਮਾਨ ਤਾਨ ਕਰ ਦਾਂਗੇ। ਸੀਲ ਠੰਡੀ ਬਥੇਰੀ ਐ, ਸਲੱਗ ਬੱਸੀ ਬਾਹਲੀ ਯਾਰ।
ਓਕੇ ਜੀ, ਓਕੇ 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 ਓਕੇ, ਫਾੜੀ ਵਾਲਾ ਆਰਡਰ ਆ।
ਹਾਂ ਲੈ। ਬਿਲਕੁਲ।
ਬਾਕੀ ਦੀ ਗੱਲ ਯਾਰ
ਤੇ ਗਾੜੀ ਵੀ ਸਾਡੀ ਦਿਖਾਈ, ਮੂਹਰੇ ਦਿਖਾ ਵੀਰ ਬਣ ਕੇ, ਮਾੜਾ ਦਿਖਾ ਦੇ ਮੂਹਰੋਂ ਗਾੜੀ ਦੇਖੀ। ਜੇ ਮੁੱਲ ਦੇ ਥਣ ਲੱਗੇ ਹੋਏ ਆਪਣੇ ਕੋਲੇ ਪਾਵਾਂਗੇ ਥੋੜੇ ਠਹਿਰ ਕੇ ਮਾਲ ਜੇ ਪਾਵਾਂਗੇ ਕੁਆਲਿਟੀ ਹੋਊ ਆਪਣੀ ਬੱਸੀ 'ਚ।
ਤੋਹਫਾ ਹੀ ਆ ਯਾਰ ਚਮਕੌਰ।
ਹਾਂ, ਬੱਸੀ ਆਪਣੀ 5-7 ਮਿੰਟ ਵਾਲਾ ਕੰਮ ਵਿਕਾਲਾ ਹੁੰਦਾ ਵੀਰੇ ਯਾਰ।
80,000 ਚੋਂ ਮਾਨਤਾਨ ਤੁਹਾਡਾ ਜ਼ਰੂਰ ਹੋਣਾ। ਤੇ ਹੁਣ ਵੀਰੇ ਦੂਜੀ ਜਿਹੜੀ
ਮਾਨਤਾਨ ਕਰ ਦਾਂਗੇ। ਹਾਂ ਵੀਰੇ। ਦੂਜੀ ਥੱਲੇ ਵੀਰੇ 14 ਕਿਲੋ ਦਾ 7 ਕਿਲੋ ਡੰਗ ਦਾ ਕੱਢਦੇ ਥੱਲੇ।
ਥੋੜਾ ਸਾਹੀਵਾਲ ਨਾਲ ਤੇ ਜਰਸੀ ਦਾ
ਹਾਂ, ਜਰਸੀ ਦੇ ਸਾਹੀਵਾਲਾਂ ਕਰੋ ਜ਼ਿਆਦਾਤਰ ਮੈਂ ਸੱਜੇ ਬਾਹ ਜਰਸੀ ਦਾਗਾ। ਸੀਲ ਠੰਡੀ ਸਾਰੀ 14 ਕਿਲੋ ਤੋਂ 7 ਕਿਲੋ ਦੁੱਧ ਕੱਢਦੇ ਵੀਰੇ ਯਾਰ।
ਕਿੰਨੇ ਦਿਨਾਂ ਦੀ ਸੂਈ ਵੀ ਆ ਬਾਈ?
ਸੂਈ ਨੂੰ 3-4 ਦਿਨ ਹੋ ਗਏ ਵੀਰੇ।
ਖੋਲੋ ਜੀ ਇਹਨੂੰ ਵੀ ਤੋਰਾ ਕਰਾ ਕੇ ਚੈੱਕ। ਚੰਗੀ ਆ ਗਈ। ਸੂਆ ਇਹਦਾ ਪਹਿਲੇ ਕਿ ਦੂਜਾ ਬਾਈ?
ਦੂਜਾ ਸੂਆ ਇਹਦਾ ਬਈ ਯਾਰ।
ਓਕੇ, ਦੂਜਾ ਸੂਆ ਆ ਗਿਆ।
ਹਾਂ, ਸੀਲ ਠੰਡੀ ਤੇ ਲੇਵਾ ਦੇਖ ਕੇ ਕਿਸਾ ਲੱਗਾ ਆਰਡਰ ਤੇ ਕਿਵੇਂ ਨਾੜਾਂ ਨੇ ਦੇਖੀ।
ਚੰਗੀਆਂ ਚ ਆ ਗਈ ਜੀ। ਚੰਗੇ ਹਵਾਨੇ ਦੀ ਆ ਗਈ ਹੈ ਨਾ।
ਹਾਂ ਬਿਲਕੁਲ ਬਿਲਕੁਲ ਵੀਰੇ।
14 ਕਿਲੋ ਬਾਈ ਕਹਿੰਦਾ, 7 ਕਿਲੋ ਡੰਗ ਦਾ ਤੁਸੀਂ ਮਿਣ ਕੇ ਲਿਜਾ ਸਕਦੇ ਹੋ। ਤੇ ਰੇਟ
ਹਾਂ ਹਾਂ, ਭਾਈ ਆਪਣੇ ਘਰੋਂ ਭਾਈ ਚਾਰ ਡੰਗ ਜ਼ਿਆਦਾ ਗੇਟੋਂ ਬਾਹਰ ਹੋ ਗਈ ਫੇਰ ਆਪਣੇ ਕੋਈ ਗਾਰੰਟੀ ਨਹੀਂ ਵੀਰੇ।
ਨਹੀਂ, ਸਹੀ ਗੱਲ ਆ ਵੀਰੇ, ਕਿਉਂਕਿ ਆਪਣਾ ਕੰਮ ਹੁੰਦਾ ਗਾਂਹ ਤੋਂ ਲਿਆਉਣ ਦਾ ਹਨਾ।
ਹਾਂ, ਗੇਟੋਂ ਬਾਹਰ ਕੋਈ ਗਾਰੰਟੀ ਨਹੀਂ ਆਪਣੀ ਵੀਰੇ। ਹਾਂ, ਆਪਾਂ ਵੀ ਆਪਣੇ ਘਰ ਦੇ ਤਾਂ ਹੈ ਨਹੀਂ। ਦੇਖੀ ਲੈ, ਸੀਲ ਠੰਡੀਆਂ ਬਥੇਰੀਆਂ ਨੇ ਵੀਰੇ ਯਾਰ। ਥੋੜਾ ਮੀਂਹ ਦੀ ਦਿੱਕਤ ਆਈ ਪਈ ਆ।
ਓਕੇ, ਮੋੜ ਦਿਓ। ਮੀਂਹ ਦੀ ਦਿੱਕਤ ਵੀ, ਬਾਕੀ ਦੀ ਗੱਲ ਯਾਰ ਪਸ਼ੂ ਵੀ ਅੱਕੇ ਪਏ ਆ।
ਹਾਂ ਹਾਂ, ਹੁਣ ਬਾਹਰ ਚੰਬਲ ਲਿਆ ਦੇਖੀ।
ਵੀ ਜਦੋਂ ਕੱਢ ਲੈਨੇ ਆ ਹਨਾ, ਖੋਲੇ ਨਹੀਂ ਜਮੀ ਹਨਾ।
ਹਾਂ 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 ਹਾਂ, ਬਿਲਕੁਲ ਵੀਰੇ ਯਾਰ। ਹਾਂ ਬਿਲਕੁਲ ਹੀ ਖੋਲੇ, ਅੰਦਰ ਹੀ ਖੜੀਆਂ ਨੇ ਬਈ ਫੜ।
ਠੀਕ ਠੀਕ ਆ, ਦੇਖੋ ਜੀ ਕੁਆਲਿਟੀ ਚੰਗੀ। ਬਾਕੀ ਦੀ ਗੱਲ ਯਾਰ ਜਾਨ ਵਾਲੀ ਵੱਛੀ ਐਂ ਕਰਦੇ ਕੋਈ ਹੁੰਦੀ ਆ,
ਹਾਂ, ਜਿਹਦੇ ਚ ਜਵਾਨੀ ਹੋਊਗੀ ਨਾ ਬਾਈ।
ਜਵਾਨੀ ਹੋਵੇ ਉਹਨੇ ਤਾਂ ਛਾਲਾਂ ਮਾਰਨੀਆਂ ਮਾਰਨੀਆਂ।
ਹਾਂ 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 ਹਾਂ।
ਓਕੇ ਜੀ,
ਤੇ ਪਰਲੇ ਪਾਸੇ ਨਾੜਾ ਨੂੜਾ ਦਿਖਾ ਦੇ, ਚਾਰੇ ਪਾਸੇ ਬਿੰਨੀ ਪਈ ਆ ਭਰਾ ਮੇਰਾ।
ਬਾਕੀ ਦੀ ਗੱਲ ਆਥਣ ਨੂੰ ਤਾਂ ਸ਼ਾਮ ਨੂੰ ਤਾਂ ਨਹੀਂ ਜਮਾ ਭਰ ਜਾਣਾ ਹਨਾ।
ਹਾਂ, ਹਲੇ ਟਾਈਮ ਹੀ ਕੁਛ ਨਹੀਂ ਹੋਇਆ ਵੀਰੇ ਯਾਰ।
ਆਹ ਦੇਖੋ ਜੀ, ਹਾਂ ਬੜੀਆਂ ਯਾਰ ਨਾੜਾਂ ਨੂੜਾਂ ਹਨਾ ਉਂਗਲਾਂ ਵਰਗੀਆਂ।
ਆਰਡਰ ਤੇ ਨਾੜਾ ਨੇ ਬਈ ਬਾਹਲੀ ਠੰਡੀ ਚੀਜ਼ ਸੀ ਲੈ, ਦੇਖ ਲੈ ਲੈ
ਓਕੇ, ਠੰਡੀ ਤੇ ਸੀਲ, 14 ਕਿਲੋ ਦੁੱਧ ਤੁਸੀਂ ਮਿਣ ਕੇ ਲਿਜਾ ਸਕਦੇ ਆ।
ਦੇਖੀ ਲੈ,
ਆਥਣ ਨੂੰ ਤਾਂ ਯਾਰ ਫਸ ਕੇ ਖੜ ਜਾਓ।
ਆਹ ਦੇਖ ਲੈ, ਆਹ ਚੀਜ਼ ਲੈ, ਉਧਰ ਦੇਖੀ ਨੀਵੀਂ ਪਾਈ ਖੜੀ ਦੇਖੀ।
ਨਹੀਂ ਸੀਲ ਬਹੁਤ, ਸੀਲ ਗਰੀਬ ਫੁੱਲ ਆ।
ਸੀਲ ਠੰਡੀਆਂ ਨੇ ਭਰਾ ਮੇਰਾ ਜਮਾਂ।
ਬਾਕੀ ਦੀ ਗੱਲ ਯਾਰ ਦੁੱਧ ਇਹਨਾਂ ਦਾ ਫੈਟ ਵਾਲਾ ਹੁੰਦਾ।
ਹਾਂ ਬਾਈ, 60 ਦੀ ਦੇ ਦਾਂਗੇ ਭਰਾ ਮੇਰੇ ਇਹ।
ਤੇ ਇਹਦੇ ਬਾਈ ਕਿੰਨੇ ਪੈਸੇ? ਮਾਨਦਾਨ ਹੋ ਜੂ।
ਬਸ ਦੇ ਕੇ ਹੀ ਤੋਰਾਂਗੇ, ਜਿਹੜੇ ਮਾਲ ਲੈਣ ਵਾਲਾ ਹੋਇਆ ਬੰਦਾ ਦੇ ਕੇ ਹੀ ਤੋਰਾਂਗੇ ਭਰਾ ਮੇਰੇ।
ਓਕੇ, 60 ਚ ਤੁਹਾਡਾ ਮਾਨਤਾਨ ਹੋਣਾ। ਦੁੱਧ ਕਿੰਨਾ ਕੁ ਵੱਧ ਜੂਗੀ ਹੋਰ?
ਹਾਂ, ਇਹ ਦੁੱਧ ਸੋਣ ਮਾਲਕ ਨੇ 17 ਕਿਲੋ ਦੁੱਧ ਕਾ, 4-5 ਤਰ੍ਹਾਂ ਦੀ ਸੂਈ ਆ ਪਾ ਦੇ। ਬੱਚੇ ਬੈਠਣ ਦੇ ਕਾਰਨ ਆ ਬੱਚੇ ਨੂੰ ਵੀ ਉਹ ਲੱਗ ਬਾਹਰ ਚ ਲੈ ਲੈ ਗਏ।
ਓਕੇ, ਲੈ ਗਏ।
ਹਾਂ, ਪਾਣੀ ਨੂੰ ਸਿੰਮੀ ਦਾ ਹੁਣ 7-8 ਦਿਨ ਹੋ ਗਏ ਵੀਰੇ ਦਾ।
ਆਹ ਤਾਂ ਤੋਂ ਆ ਦਿਖਾਇਆ ਤਾਂ ਹੈ ਪਾਣੀ। ਓਕੇ ਜੀ, ਬਾਕੀ ਦੋ ਬੈੜਾਂ ਸੀ ਦੋਨੇ ਤੁਹਾਨੂੰ ਦਿਖਾ ਜਮਾ ਜਮਾ ਵੀਰੇ ਜਮਾ ਯਾਰ ਕੁਆਲਿਟੀ ਦੇਖੋ।
ਇੱਕ ਆ ਬੁਲਬੁਲ ਦਾ ਬੱਚਾ ਵੀਰੇ ਬਹੁਤ ਵਧੀਆ ਦੇਖੀ, ਦੇਖੀ ਫੇਸ ਕੁਆਲਿਟੀ ਦੀ ਕਿਵੇਂ ਦੇਖੀ।
ਕੌਲੀ 'ਚ ਪਾਣੀ ਪਿਆਲਾ ਤੁਹਾਨੂੰ
ਹਾਂ, ਉਹ ਪਹਿਲੇ ਨਜ਼ਾਰੇ ਦੇ ਦੂ ਜੇ ਕਿਸੇ ਵੀਰ ਨੇ ਫਾਰਮ ਤਿਆਰ ਕਰਨਾਗਾ, ਨਾਲੇ ਇੱਕ ਨਾ ਇੱਕ ਫਰੀ ਦੇਖੀ ਲੈ।
ਜਮਾ ਜਮਾ ਦੇਖੋ ਆਰਡਰ ਦੇਖੋ ਤੁਸੀਂ।
ਆਰਡਰ ਦੇਖ ਜਮਾ ਫਾੜੀ ਵਾਲਾ ਆਰਡਰ ਬਹੁਤ ਚੰਗਾ ਜੀ, ਉਨੀ ਗਾੜੀ ਪਸਾੜੀ ਬਹੁਤ ਚੰਗੀ ਆ ਵੀਰੇ ਯਾਰ, ਰੱਬ ਇਹਦੀ ਉਮਰ ਲਾਵੇ।
ਓਨੀ ਓਨੀ ਜਮਾ। ਓਕੇ, ਨੰਬਰ ਬੋਲੀ ਬਾਈ ਫਿਰ।
ਨੰਬਰ 9779475644 ਵੀਰੇ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਦੋ ਬੈੜਾਂ ਸੀ ਦੋਨੇ ਤੁਹਾਨੂੰ ਦਿਖਾਤੀਆਂ।
ਤਪਾ ਵੀਰੇ।
ਧੰਨਵਾਦ ਜੀ।